ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਮਿੰਨੀ vlog। ਤੇ ਹੁਣ ਆਪਾਂ ਬਣਾ ਰਹੇ ਸੀਗੇ ਪੂਰੀਆਂ। ਹਰਮਨ ਦੇ ਕਹਿਣ ਤੇ ਉਹ ਕਹਿੰਦਾ, ਮੰਮਾ ਮੈਂ ਪੂਰੀਆਂ ਖਾਣੀਆਂ ਨੇ। ਤੇ ਆਟਾ ਵਗੈਰਾ ਮੈਂ ਸਿੰਪਲ ਗੁੰਨ ਲਿਆ ਸੀਗਾ ਜੀ, ਕਿਉਂਕਿ ਜੇ ਮੈਦੇ ਦੀ ਬਣਾਉਂਦੀ ਫਿਰ ਮੈਂ ਇਹ ਆਟਾ ਸੀ ਜਿਹੜਾ ਮੇਰਾ ਗੁੰਨਿਆ ਹੋਇਆ ਮੇਰਾ ਵੇਸਟ ਜਾਣਾ ਸੀਗਾ। ਤਾਂ ਕਰਕੇ ਜੀ ਇਹੀ ਆਟੇ ਦੀ ਆਪਾਂ ਨੇ ਬਣਾ ਲਈਆਂ ਪੂਰੀਆਂ। ਤੇ ਸਬਜ਼ੀ ਬਣਾਈ ਹੋਈ ਸੀ ਉੱਧਰ ਕਾਬਲੀ ਛੋਲਿਆਂ ਦੀ ਆਪਾਂ ਨੇ, ਉਹਦੇ ਨਾਲ ਚਲੋ ਪੂਰੀਆਂ ਆਪਾਂ ਨੂੰ ਪਤਾ ਵੀ ਹੈ ਨਾ ਵਧੀਆ ਲੱਗਣੀਆਂ ਸੀਗੀਆਂ। ਤੇ ਮੈਂ ਜਿਹੜਾ ਸਿੰਪਲ ਆਟਾ ਗੁੰਨਿਆ ਹੋਇਆ ਸੀ ਜੀ, ਉਹਨਾਂ ਦੀਆਂ ਹੀ 2 ਮਿੰਟਾਂ ਦੇ ਵਿੱਚ ਤਿਆਰ ਹੋ ਗਈਆਂ ਸੀਗੀਆਂ ਆਪਣੀ ਪੂਰੀਆਂ। ਠੀਕ ਹੈ ਜੀ, ਤੇ ਉਹੀ ਆਟੇ ਦੀਆਂ ਮੈਂ ਪੂਰੀਆਂ ਬਣਾ ਲਈਆਂ ਸੀਗੀਆਂ। ਤੇ ਮੈਂ ਅੱਜ ਸੋਚਿਆ, ਮੈਂ ਕਿਹਾ ਚਲੋ ਮਿੰਨੀ ਵਲੌਗ ਹੀ ਪਾ ਦਿੰਦੀ ਹਾਂ। ਹਰਮਨ ਕਹਿੰਦਾ, ਮੰਮੀ ਅੱਜ ਮਿੰਨੀ ਵਲੌਗ ਪਾਓ ਤੁਸੀਂ, ਹੈ ਨਾ। ਤੇ ਜੀ ਚਲੋ ਆਪਾਂ ਹਰਮਨ ਵੀ ਖੁਸ਼ ਹੋ ਗਏ ਪੂਰੀਆਂ ਖਾ ਕੇ, ਤੇ ਮੇਰਾ ਜਿਹੜਾ ਸਿੰਪਲ ਆਟਾ ਗੁੰਨਿਆ ਸੀ ਉਹ ਵੀ ਯੂਜ਼ ਹੋ ਗਿਆ ਸੀਗਾ ਮਤਲਬ। ਇੱਧਰ ਜੀ ਆਪਣੀ ਬਣੀ ਹੋਈ ਸੀਗੀ ਸਬਜ਼ੀ ਕਾਬਲੀ ਛੋਲਿਆਂ ਦੀ। ਮੈਂ ਕਿਹਾ ਚਲੋ ਮੇਰੀ ਪੂਰੀਆਂ ਹੋ ਗਈਆਂ ਨੇ ਉੱਧਰ ਤਿਆਰ, ਤੇ ਮੈਂ ਰੋਟੀ ਲੱਗ ਗਈ ਸੀ ਪਾਉਣ ਹਰਮਨ ਤੇ ਉਹਦੇ ਡੈਡੀ ਦੀ। ਮੈਂ ਕਿਹਾ ਚਲੋ ਨਾਲ ਦੀ ਨਾਲ ਥੋੜ੍ਹੀਆਂ ਪੂਰੀਆਂ ਮੇਰੀਆਂ ਬਣ ਗਈ ਸੀ, ਥੋੜ੍ਹੀਆਂ ਜਿਹੀ ਰਹਿੰਦੀਆਂ ਸੀ। ਮੈਂ ਕਿਹਾ ਚਲੋ ਨਾਲ ਦੀ ਨਾਲ ਉਹਨਾਂ ਨੂੰ ਦੇ ਆਵਾਂ ਰੋਟੀ, ਹੈ ਨਾ, ਖਾ ਲੈਣਗੇ ਉਹ। ਤੇ ਚਲੋ ਜੀ ਆਪਾਂ ਨਾਲ ਦੀ ਨਾਲ ਮੇਰਾ ਕੰਮ, ਮਤਲਬ ਮੈਨੂੰ ਰੋਟੀ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਈਜ਼ੀ ਲੱਗਦਾ ਪੂਰੀਆਂ ਬਣਾਉਣਾ, ਹੈ ਨਾ। ਤੇ ਕਿਸੇ ਦਿਨ ਆਪਾਂ ਫਿਰ ਬਣਾਵਾਂਗੇ ਜੀ, ਛੋਲੇ ਭਟੂਰੇ ਵਗੈਰਾ ਵੀ ਬਣਾਵਾਂਗੇ ਕਿਸੇ ਦਿਨ। ਅੱਜ ਤਾਂ ਚਲੋ ਹਰਮਨ ਨੇ ਟਾਈਮ ਟੂ ਟਾਈਮ ਕਹਿ ਤਾ ਮੰਮਾ ਮੈਂ ਪੂਰੀਆਂ ਖਾਣੀਆਂ ਨੇ। ਤੇ ਉੱਧਰ ਮੇਰਾ ਅੰਬ ਕੱਟਿਆ ਪਿਆ ਸੀਗਾ ਨਾਲ ਹੀ, ਮੈਂ ਕਿਹਾ ਚਲੋ ਮੈਂ ਉਹਨਾਂ ਨੂੰ ਰੋਟੀ ਫੜਾ ਕੇ ਆਈ ਜੀ। 1 ਮਿੰਟ ਦੇ ਵਿੱਚ ਮੈਂ ਉਹਨਾਂ ਨੂੰ ਚਲੀ ਗਈ ਸੀਗੀ ਰੋਟੀ ਫੜਾਉਣ ਹਰਮਨ ਤੇ ਡੈਡੀ ਨੂੰ। ਤੇ ਚਲੋ ਮੈਂ ਕਿਹਾ ਰੋਟੀ ਫੜਾ ਕੇ ਆਉਂਦੀ ਹਾਂ, ਗੈਸ ਮੈਂ ਡਿਮ ਕਰ ਗਈ ਸੀਗੀ। ਠੀਕ ਹੈ ਜੀ। ਤੇ ਆ ਕੇ ਜੀ ਮੈਂ ਫੇਰ ਦੁਬਾਰੇ ਆਪਣੇ ਕੰਮ 'ਤੇ ਲੱਗ ਗਈ। ਆਪਾਂ ਨੂੰ ਪਤਾ ਰਸੋਈ ਦੇ ਵਿੱਚ ਬੀਬੀਆਂ ਨੂੰ ਰੋਟੀ ਪਾਣੀ, ਦਾਲ ਸਬਜ਼ੀ, ਚਾਹ ਵਗੈਰਾ ਦਾ ਇਹੀ ਕੰਮ ਰਹਿੰਦਾ ਜੀ ਇੰਨੀ ਗਰਮੀ ਦੇ ਵਿੱਚ ਵੀ, ਹੈ ਨਾ। ਨਾ ਹੀ ਬੀਬੀਆਂ ਭੈਣਾਂ ਨੂੰ ਕਦੇ ਕੋਈ ਛੁੱਟੀ ਹੁੰਦੀ ਹੈ ਰੋਟੀ ਤੋਂ, ਹੈ ਨਾ। ਤੇ ਚਲੋ ਆਪਾਂ ਆਪਣਾ ਇਹ ਕੰਮ ਕਰ ਰਹੇ ਸੀ, ਆਪਣਾ ਇਹ ਕੰਮ ਜਾਰੀ ਸੀ ਰੋਟੀ ਪਾਣੀ ਦਾ, ਹੈ ਨਾ। ਤੇ ਪੂਰੀਆਂ ਬਣਾ ਕੇ ਦੇ ਰਹੀ ਸੀ ਹਰਮਨ ਉੱਧਰ, ਤੇ ਉਹਦਾ ਡੈਡੀ ਖਾਣ ਲੱਗ ਗਏ ਸੀਗੇ ਜੀ ਰੋਟੀ ਪੂਰੀਆਂ ਮਤਲਬ। ਤੇ ਚਲੋ ਜੀ, ਕਿਉਂਕਿ ਮੈਂ ਇਹ ਤਰੀਕੇ ਨਾਲ ਮੈਨੂੰ ਇਹ ਸੌਖਾ ਜਿਹਾ ਲੱਗਿਆ, ਮੈਂ ਕਿਹਾ ਨਾਲੇ ਤਾਂ ਹਰਮਨ ਖੁਸ਼ ਹੋ ਜਾਊਗਾ ਇਹ ਤਰੀਕੇ ਨਾਲ, ਹੈ ਨਾ, ਨਾਲੇ ਮੇਰਾ ਆਟਾ ਜਿਹੜਾ ਉਹ ਖਰਾਬ ਨਹੀਂ ਜਾਊਗਾ। ਤਾਂ ਕਰਕੇ ਜੀ ਮੈਂ ਇਹੀ ਆਟੇ ਨਾਲ ਨਾ ਬਹੁਤ ਟੇਸਟੀ ਬਣ ਜਾਂਦੀਆਂ ਨੇ ਐਵੇਂ ਪੂਰੀਆਂ, ਨਾਲੇ ਬੱਚਾ ਖੁਸ਼, ਨਾਲੇ ਆਪਣਾ, ਹੈ ਨਾ, ਸਮਾਨ ਹੁੰਦਾ ਜਿਹੜਾ ਤਿਆਰ ਕੀਤਾ ਹੋਇਆ, ਆਟਾ ਵਗੈਰਾ ਗੁੰਨਿਆ ਹੁੰਦਾ, ਉਹ ਨਹੀਂ ਖਰਾਬ ਜਾਂਦਾ ਹੈਗਾ। ਤੇ ਅੱਜ ਮੈਂ ਸੋਚਿਆ, ਮੈਂ ਕਿਹਾ ਹਰਮਨ ਕਹਿੰਦਾ ਮੰਮਾ ਆਹ ਤੁਸੀਂ ਇਹ ਵਲੌਗ ਬਣਾਓ, ਹੈ ਨਾ। ਤੇ ਅੱਜ ਮੈਂ ਇੰਨਾ ਕੁ ਵਲੌਗ ਬਣਾ ਰਹੀ ਸੀਗੀ ਜੀ। ਤੇ ਬਾਕੀ ਚਲੋ ਲੌਂਗ ਵਲੌਗ ਵੀ ਬਣਾਉਂਗੀ ਮੈਂ ਦਿਨ ਦੇ ਵਿੱਚ, ਹੈ ਨਾ। ਇਹ ਮੈਂ ਪਰਸੋਂ ਬਣਾਈਆਂ ਸੀਗੀਆਂ ਪੂਰੀਆਂ, ਤਾਂ ਕਰਕੇ ਉਹ ਖੜ੍ਹਾ ਸੀ ਮੇਰੇ ਕੋਲੇ ਹਰਮਨ, ਕਹਿੰਦਾ ਮੰਮਾ ਲਓ ਮੈਂ ਬਣਾਉਣਾ ਤੁਹਾਡਾ ਵਲੌਗ, ਹੈ ਨਾ, ਤੁਸੀਂ ਅੱਜ ਸ਼ੋਰਟ 'ਚ ਹੀ ਪਾ ਦਿਓ 3-4 ਮਿੰਟਾਂ ਦਾ। ਮੈਂ ਕਿਹਾ ਠੀਕ ਆ ਪੁੱਤ, ਮੈਂ ਉਹ ਪਾ ਦੂੰਗੀ, ਹੈ ਨਾ, ਸ਼ੋਰਟ 'ਚ ਹੀ ਪਾ ਦਿੰਦੀ ਅੱਜ। ਪਲੀਜ਼ ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਹੈ ਨਾ। ਤੇ ਸਪੋਰਟ ਵੀ ਪੂਰੀ ਕਰੋ ਭੈਣ ਭਾਈ, ਸਾਰਿਆਂ ਦਾ ਧੰਨਵਾਦ ਜਿਹੜੇ ਜਿਹੜੇ ਭੈਣ ਭਾਈ ਆਪਣੇ ਨਾਲ ਜੁੜ ਰਹੇ ਨੇ ਤੇ ਜੁੜਦੇ ਜਾ ਰਹੇ ਨੇ, ਠੀਕ ਹੈ ਜੀ। ਚਲੋ ਜੀ, ਆਪਣਾ ਮਿੰਨੀ ਵਲੌਗ ਹੈ ਜਿਹੜਾ ਇੰਨਾ ਕੁ ਸੀ ਜੀ। ਓਕੇ ਜੀ, ਬਾਏ।